ਵੱਲੋਂ ਬੀਜੇਪੀ ਦੇ ਸਾਹਮਣੇ ਸ਼ਰਤਾਂ ਰੱਖੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਸਾਡੇ ਸਾਹਮਣੇ ਥੋੜਾ ਦਿਖੇ ਪਣ ਸਾਡਾ ਸਵਾਲ ਸਵਾਲ ਨੰਬਰ ਦਿੱਤਾ ਗਿਆ ਹੈ ਸਾਡੇ ਸਵਾਲ ਨੇ ਕੋਈ ਜਿਹੜੀ ਕਰਨੀ ਨਹੀਂ ਕਾਫੀ ਦਿਨ ਹੋ ਗਏ ਅਸੀਂ ਤਾਰੀਖ ਤੋਂ ਵੀ ਆਏ ਸੀ ਪਰ ਪਤਾ ਨਹੀਂ ਕਿਉਂ ਮਾਹੌਲ ਨਹੀਂ ਬਣ ਸਕਿਆ ਇਦਾਂ ਦਾ ਉੱਤਰੀ ਬੀਰ ਲੋਕ ਬਹੁਤ ਥੰਡੇ ਆ ਹਾਂਜੀ ਕਿਤੇ ਕੋਈ ਢੋਲ ਵਜਾਇਆ ਕੋ ਨਰੇ ਵਜਾਇਆ ਜਾਂ ਕੋਈ ਗੋਲਾ ਨਹੀਂ ਅਸੀਂ ਸਾਡੇ ਸਵਾਲ ਨੇ ਕਿਸਾਨੀਆਂ ਪ੍ਰੋਗਰਾਮ ਸਮੇਂ ਕਿਸਾਨਾਂ ਸਾਹਮਣੇ ਕਿਲ ਕਿਉਂ ਗੱਡੀ ਸੀ ਉਸ ਟਾਈਮ ਦੇ ਵਿੱਚ ਬੀਜੇਪੀ ਸਰਕਾਰ ਔਰ ਉਸ ਟਾਈਮ ਬੈਰੀਕੇਡ ਕਿਉਂ ਲਾਇਆ ਸੀ ਸਾਡੇ 750 ਕਿਸਾਨ ਸ਼ਹੀਦ ਹੋਏ ਤੁਸੀਂ ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ ਉਦੋਂ ਵੀ ਤੁਸੀਂ ਲੋਕ ਸਭਾ ਮੈਂਬਰ ਸੀਗੇ ਨਹੀਂ ਮੈਂ ਲੋਕ ਸਭਾ ਲੋਕ ਸਭਾ ਮੈਂਬਰ ਸੀਗੀ ਪਾਤੂ ਫਿਰ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਸਰਪ੍ਰਸਤ ਮੈਂ ਇੱਕ ਵਾਰ ਹੀ ਨਹੀਂ ਬਹੁਤ ਵਾਰੀ ਕਿਸਾਨਾਂ ਦੀ ਗੱਲ ਕੀਤੀ ਸੀ ਤੇ ਇੱਕ ਵਾਰ ਹੀ ਨਹੀਂ ਬਹੁਤ ਵਾਰੀ ਟੀਵੀ 'ਚ ਇੰਟਰਵਿਊ 'ਚ ਬੋਲਿਆ ਕਿ ਮੈਂ D1 ਤੋਂ ਜਦੋਂ ਅਜੀ ਕੁਛ ਦਿਨ ਹੀ ਹੋਏ ਸੀ ਮੈਂ ਜਲੰਧਰ ਆ ਗਿਆ ਸੀ ਛੱਡ ਕੇ ਦਿੱਲੀ ਉੱਥੇ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਹੈਗੀ ਹੈ YouTube 'ਤੇ ਦੇਖ ਲੈਣਾ ਮੈਂ ਕਿਹਾ ਸੀ ਕਿ ਤੁਸੀਂ ਸਿੱਧੇ ਚਲੋ ਮੈਂ ਲੈ ਕੇ ਜਾਂਦਾ ਪਰ ਉਦੋਂ ਜੇ ਸ਼ੁਰੂ ਹੋਇਆ ਸੀ ਅੰਦੋਲਨ ਪਹਿਲੇ ਅੰਦੋਲਨ ਦੀ ਗੱਲ ਕਰਦਾ ਮੈਂ ਬੇਨਤੀ ਕੀਤੀ ਸੀ ਕਿ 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 ਤੁਸੀਂ ਤਾਂ ਨਵਾਂ ਆ ਵਿੱਚ ਵੀ ਮੈਂ ਨਵਾਂ ਪੁਰਾਣਾ ਤੁਹਾਨੂੰ ਤਾਂ ਸਿਰਫ ਇਹ ਜੀ ਪ੍ਰਧਾਨ ਮੰਤਰੀ ਸਾਹਿਬ ਨਾਲ ਬਹਿ ਜਾਓ ਮੈਂ ਤਾਂ ਮਸਲੀ ਨਹੀਂ ਹੱਲ ਕਰਦਾ ਨਾ ਮੈਂ ਕਾਨੂੰਨ ਬਣਾਉਂਦਾ ਨਾ ਮੈਂ ਮੈਂਬਰ ਹਾਂ ਕਮੇਟੀ ਦਾ ਦੇਖੋ ਪ੍ਰਧਾਨ ਮੰਤਰੀ ਤੇ ਤੁਸੀਂ ਗੱਲ ਕਰਨ ਜੇ ਮੈਂ ਲੈ ਕੋਈ ਨਹੀਂ ਜੀ ਆਇਆ ਇਹਨਾਂ ਨੇ ਨਾ ਕਿਸੀ ਉਸ ਨੂੰ ਜਿਹੜੇ ਜੱਥੇਬੰਦੀਆਂ ਦੇ ਮੋਰੀ ਸੀ ਖੇਦ ਦੁਬਾਰਾ ਚੱਲ ਪਿਆ ਕੰਮ ਭੱਗ ਗਿਆ ਕੰਮ ਉੱਥੇ ਬਹਿ ਗਏ ਮੈਨੂੰ ਪਤਾ ਸੀ ਕਿਸੇ ਹੋਰ ਨੂੰ ਪਤਾ ਹੋਵੇ ਨਾ ਨਾ ਇਹਨਾਂ ਨੂੰ ਕੋਈ ਫੋਰਸ ਉਠਾ ਸਕਦੀ ਨਾ ਇਹਨਾਂ ਨੂੰ ਕੋਈ ਮੌਸਮ ਉਠਾ ਸਕਦਾ ਕਿਉਂਕਿ ਮੈਂ ਪਿੰਡਾਂ ਜਮ ਮੈਂ ਕਿ ਇਹ ਜਿੱਥੇ ਫਿਰ ਉਦਾਸ ਕਰਕੇ ਬਹਿ ਗਏ ਗਏ ਨਾ ਫੇਰ ਨਹੀਂ ਉਠਾ ਸਕਦਾ ਸਰਕਾਰ ਚੋਂ ਦੇ ਬਾਅਦ ਹੀ ਐਨੀਵੇ ਫਿਰ ਟੀਵੀ 'ਚ ਮੈਂ ਸੁਣਿਆ ਕੰਜੀ ਜੀ ਉਹਨੇ ਦੇ ਅਕਸਰ ਹੁੰਦੇ ਆ ਮੀਟਿੰਗ ਲਈ ਕੋਈ ਵਜ਼ੀਰ ਨਹੀਂ ਆਉਂਦਾ ਮੀਟਿੰਗ 'ਵਾਸਤੇ ਜਿਆਂ ਕੋ ਖੇਤੀਬਾੜੀ ਮੰਤਰੀ ਨਾਲ ਗੱਲ ਕਰੇ ਸਾਡੀ ਜੀ ਖੁਸ਼ ਹੋ। ਸਿੱਤਿੰਦਰ ਪੰਨੋਂ ਬੜਾ ਜ਼ਿੰਮੇਵਾਰ ਬੰਦਾ ਨੂੰ ਪੁੱਛਿਆ ਤ੍ਰਾਈਮੇਸ਼ੀਆ ਤੇ ਹਾਂ ਜੀ। ਕੋਈ ਲੈ ਕੇ ਨਹੀਂ ਇਹ ਦਾ ਸਟ੍ਰੈਕ ਹੈ। ਅਰੇ ਮੈਂ ਗੱਲ ਕਰਾਵਾਂ ਕਿਸੇ ਵੀ ਜੀ ਨਾਲ। ਤੇ ਕਹਿੰਦੇ ਕਰਾਵਾਂ। ਮੈਂ ਕਿਹਾ ਫਿਰ ਮੈਨੂੰ ਰਾਜੀਵਾਲ ਸਾਹਿਬ ਦਾ ਨੰਬਰ ਫੋਨ ਹੈ। ਰਾਜੀਵਾਲ ਸਾਹਿਬ ਦਾ ਮੇਰੇ ਨਾਲ ਨੰਬਰ ਮਿਲ ਗਿਆ। ਤੁਸੀਂ ਹੈਰਾਨ ਹੋਵੋਗੇ। ਸਿੱਧਾ ਇਹ ਬਿਨਾ ਅਪਾਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੌਮਰ ਸਾਹਿਬ ਸੀ। ਉਹਨਾਂ ਦੇ ਕੋਲ ਚਲੇ ਗਏ ਉਹਨਾਂ ਕੋਲ ਜਾ ਕੇ ਮੈਂ ਕਿਹਾ ਵੀ ਸਾਡੇ ਬੰਦੇ ਉੱਥੇ ਇਦਾਂ ਸਾਡੇ ਆਪਣੇ ਹੱਥਾਂ ਦੇ ਕਮ ਸੇ ਕਮ ਤੁਸੀਂ ਗੱਲ ਤੇ ਕਰੋ ਇਹੋ ਨਾ ਮੈਂ ਸੱਤੋਂ ਜਿਹੜੇ ਵੱਡੇ ਮੋਰੀ ਆ ਤਾਂ ਸਾਣਾਂ ਨੇ ਉਹ ਕਿਉਂਕਿ ਮੇਰੇ ਨਾਲ ਬਹੁਤ ਅਕਲ ਨਾਲ ਬੋਲੇ ਸੀ ਰਾਜੇਵਾਲ ਸਾਹਿਬ ਨੇ ਮੇਰੇ ਤੋਂ ਪੁੱਛਿਆ ਤੇ ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਕੱਲੇ ਮਿਲਦੇ ਵਜ਼ੀਰ ਨਹੀਂ ਮਿਲਦਾ ਤੇ ਤੁਸੀਂ ਅ ਮੇਰੇ ਨਾਲ ਚਾਹੁੰਦੇ ਗੱਲ ਕਰਨੀ ਚਾਹੁੰਦੇ ਫੋਨ ਤੇ ਅੱਜ ਫੋਨ ਤੇ ਗੱਲ ਕਰਦੇ ਕਿੰਦੀ ਕਰਵਾ ਦੇਗਾ ਮੈਂ ਕਿਹ ਕਰਵਾ ਦੂੰਗਾ ਜੀ ਤੁਸੀਂ ਫੋਨ ਚੁੱਕ ਲਿਓ ਮੇਰਾ ਮੈਂ ਆਪਣੇ ਫੋਨ ਤੋਂ ਫੋਨ ਮਲਾਇਆ ਜੀ ਰਾਜੀਵਾਲ ਸਾਹਿਬ ਨੂੰ ਪੁੱਛ ਲਿਆ ਇਹਨਾਂ ਨੇ ਲੰਬੀ ਗੱਲ ਕੀਤੀ ਫਿਰ ਮੈਂ ਸਾਈਡ ਤੇ ਹੋ ਗਿਆ ਮੈਂ ਕਿ ਆਪਸ ਵਿੱਚ ਦੋਨੋਂ ਗੱਲ ਕਰ ਲਿਆ ਇਹ ਦੂਸਰਾ ਐਫਰਟ ਕੀਤਾ ਜੀ ਫਿਰ ਜਦੋਂ ਬਹੁਤ ਹੀ ਕੰਮ ਪਸ ਗਿਆ ਜੀ ਫਿਰ ਮਿਡਲ ਜੇਚ ਜਾਣ ਉਸ ਤੋਂ ਬਾਅਦ ਦੀ ਗੱਲ ਹੈ ਫਿਰ ਮੈਂ ਬਹੁਤ ਮਿਹਨਤਾਂ ਕਰ ਲਈ ਕਿ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਦਾ ਫਿਰ ਮੈਨੂੰ ਨਾਂ ਵੀ ਆ ਗਿਆ ਪੰਜ ਨਾਂ ਆ ਜਾਂਦੇ ਸੀ ਤੇ ਇੱਕ ਨਾਂ ਬੀਪਾਸ ਹੈ ਬਸ ਇਹ ਨਹੀਂ ਜਾ ਸਕਦਾ ओके ਫਿਰ ਮੈਂ ਅਪਾਇੰਟਮੈਂਟ ਲਿਆ ਲਈ ਸਵੇ ਅਸੀਂ ਕਿਸੇ ਜਗ੍ਹਾ ਟਾਈਮ ਫਿਕਸ ਕੀਤਾ ਸੀ ਉੱਥੋਂ ਪਿਕ ਕਰਨਾ ਸੀ ਮੈਂ ਫਿਰ ਤਰਕਿ ਜਦੋਂ ਮੈਂ ਲੈ ਜਾਣਾ ਸੀ ਤੁਸੀਂ ਸੋਚੋ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਨਹੀਂ ਗੱਲ ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ ਇੱਕ ਪ੍ਰੋਟੋਕੋਲ ਹੈ ਉਹਨੂੰ ਟਾਈਮ ਲੈ ਪਰ ਇਹ ਵੀ ਡੀਸੀ ਜੀ ਤਾਂ ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਂਦੇ ਕਿੰਨਾ ਕੁਸ਼ ਮੈਂ ਕੀਤਾ ਹੋ ਤੇ ਕਿੰਨੇ ਦਿਨ ਕਿੰਨਾ ਟਾਈਮ ਮੇਰਾ ਲੱਗਿਆ ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਤਿਆ ਮੈਂ ਕੀ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖਾਂਦਾ ਉਹਨਾਂ ਦਾ ਮੈਂ ਹਰਾਮ ਥੋੜੀ ਕਰਨਾ ਕਿਰਤ ਕਰਨ ਥੋੜੀ ਆਸਾਨ ਪਰ ਮੋਸ਼ ਥੋੜੀ ਮੇਰੇ ਭੈਣਾ ਭਾਈ ਮੇਰੇ ਰਿਕਾਰਡ ਬਣਾਏ ਤਦਵਿਲੇ ਮੈਂ ਇਹ ਕਰਨਾ ਜੋ ਕਰ ਅੱਛਾ ਨਹੀਂ ਨਹੀਂ ਪਹਿਲੇ ਪਿਛਲਾ ਸੁਣੋ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰ ਲਿਆ ਹੁਣ ਤੁਸੀਂ ਮੈਨੂੰ ਦੱਸੋ ਇਸ ਤੋਂ ਵਜਿਹੀ ਕਿਸੇ ਵਜਿਹੀ ਜੀਮਾਲ ਸਾਹਿਬ ਨੇ ਮੋਬਾਈਲ ਆਫ ਨਹੀਂ ਨਹੀਂ ਰਾਜੇਵਾਲ ਸਾਹਿਬ ਨੇ ਨਹੀਂ ਕਰਦੇ ਰਾਜੇਵਾਲ ਸਾਹਿਬ ਨੇ ਤੇ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਹਾਂ ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ ਉਹ ਤੁਹਾਨੂੰ ਲਿਸਟ ਵਿੱਚ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਭਾਣਾ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਹੈ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਹਨੋਰੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣ ਨੂੰ ਕਿਉਂ ਰੋਕਿਆ ਗਿਆ ਕਿਸਾਨਾਂ ਜਿੱਦਾਂ ਹੁਣ ਰਾਜੀਵਾਲ ਸਾਹਿਬ ਦਾ ਇੱਕ ਤੋਂ ਹੋਰ ਲੀਡਰ ਹੈ ਬੜੀ ਮੈਚਿਓਰਿਟੀ ਨਾਲ ਬੋਲ ਰਿਹਾ ਹੈ ਹਨਾ ਉਹ ਆਪ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬਚਿਤੁਰ ਨੂੰ ਲੱਗੇ ਆ ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਦੀ ਸਾਡਾ 사ਲਾ ਹੈ ਆ ਗਿਆ ਤੇਰੀ ਜਵਾਈ ਆਇਆਗੇ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ੁਰਦਾਵਲੀ ਉੱਥੇ ਦਿੱਲੀ ਪਹੁੰਚ ਗਿਆ ਨਾ ਮੈਂ ਹੁਣ ਔਨੈਸਟੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਕਿ ਬਿਲਕੁਲ ਪ੍ਰਧਾਨ ਮੰਤਰੀ ਨੇ ਵੀ ਸੁਣਨੀ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ ਨਹੀਂ ਕੋਈ ਬੰਦਾ ਨਹੀਂ ਜੇ ਤੁਸੀਂ ਇੰਨੇ ਸਬਰਥਾ ਬਾਨੇ ਤੇ ਅਸੀਂ ਮੰਗੀਏ ਨਾ ਜੇ ਲੈਣੀ ਹੈ ਕਿਸੇ ਤੋਂ ਕੋਈ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਉਹਥੇ ਜਾ ਕੇ ਜੇ ਵੀ ਕੋਈ ਨਾ ਚੱਜ ਨਾਲ ਡੀਲ ਕਰੇ ਫਿਰ ਇਹ ਨਾਰੇ ਬਣੇ ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਾਨੂੰ ਸ਼ੰਭੂ ਬਟਨ ਤੇ ਕਿਉਂ ਰੋਕ ਲਿਆ ਕਿ ਉੱਥੇ ਦੇਖੋ ਸਰ ਮੇਰੀ ਗਲਤੀ ਗੌਰ ਨਹੀਂ ਕੀਤੀ ਕਿ ਕਿਦਾਂ ਕਿਦਾਂ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਂ ਮੈਨੂੰ ਤੁਸੀਂ ਮਿਲਣਾ ਕਿਹੜੀ ਸ਼ਬਦਾਵਲੀ ਅੱਛਾ ਮੈਂ ਇੱਕ ਐਗਜ਼ਾਮਪਲ ਦੇ ਕਿਸਾਨ ਨਹੀਂ ਵਰਤੀਆ ਤਾਂ ਉਹ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਤੁਸੀਂ ਕਿਹਨੇ ਹੰਸਰਾਜ ਹੰਸ ਨੂੰ ਮਿਲਣਾ ਹੈ ਜੀ ਜੀ ਤੇ ਮੈਂ ਕਹੂੰਗਾ ਲੈ ਆਓ ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਿ ਉਹ ਕੁੱਤੇ ਦੇ ਪੁੱਤ ਨੂੰ ਲੈਣਾ ਉਹ ਗਲਤ ਗੱਲ ਹੈ ਜੀ ਅਸੀਂ ਵੀ ਇਦਾਂ ਕਰਦੇ ਆ ਗਲਤ ਤੇ ਗਲਤ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਮੈਂ ਝੂਠ ਬੋਲਦਾ ਨਹੀਂ ਜੀ ਅਗਲੀ ਗੱਲ ਅਗਲੀ ਕੈਂਡੀ ਸ਼ਰਾਰਤੀ ਆਂਸਰ ਹੈ ਵਿੱਚ ਉਹ ਉਹ ਕੰਮ ਖਰਾਬ ਕਰਦੇ ਜੋ ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਉਹ ਚੱਲ ਕੇ ਆਏਗਾ ਬਿਲਕੁਲ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਆ ਬਿਲਕੁਲ ਇੱਕ ਲਖੀਮਪੁਰ ਪੀਲੀ ਦੇ ਵਿੱਚ ਅਜੇ ਨਹੀਂ ਸਦਾ ਟੈਨਿੰਗ ਦੀ ਮੈਂ ਇਦਾਂ ਹੀ ਤੁਹਾਡੀ ਗੱਲ ਪਹਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਹਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿੰਟਾਂ ਦਾ ਲਾਲਚ ਉਹ ਨਹੀਂ ਪਹਚਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ ਮੈਂ ਇਦਾਂ ਨਾ ਫਿਰਾਂ ਬਿਲਕੁਲ ਕੋ ਬੜਾ ਕੁਝ ਕਰ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਆ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਨ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੇਸੇ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 2000 ਰੁਪਏ ਉਹ ਤਾਂ ਕੋਈ ਐਡਾ ਆਪਸ਼ਨ ਹੈ ਹਾਂਜੀ 2000 ਪਰ ਸਾਲ ਦਾ ਆਉਂਦਾ ਠੀਕ ਹੈ ਜਿਹੜਾ ਜੋ ਪੂਰਾ ਸਾਲ ਨਹੀਂ ਆਉਂਦਾ ਓਵਰਲੀ ਹੈ ਉਹ ਬਹੁਤ ਘਟਨੇ ਜਿਨ੍ਹਾਂ ਦੇ ਖਾਤਿਆਂ 'ਚ ਆਉਂਦਾ ਹਰ ਇੱਕ ਦਿਨ ਹੀ ਆ ਰਿਹਾ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂਜੀ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਵਾਲੇ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਕਿ ਹੁਣ ਚੇਪ ਵਾਲੇ ਮੀਟਰ ਵੀ ਆਉਂਦੇ ਉਹ ਪਿੰਡ-ਪਿੰਡ ਲਗਾਏ ਜਾ ਰਹੇ ਨੇ ਤਦੋਂ ਤਿੰਨ ਪਿੰਡਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਕਿਉਂ ਨਹੀਂ ਕੀਤਾ ਗਿਆ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਤੁਸੀਂ ਦੋ ਚਾਰ ਬੰਦੇ ਮੇਰੇ ਨਾਲ ਚੱਲਦੇ ਮੈਂ ਇਹਨਾਂ ਜ਼ਰੂਰ ਕਰ ਸਕਦਾ ਜਿੰਨਾ ਤੁਹਾਨੂੰ ਅਲਾਮਾ ਉਹਦੇ ਸਾਹਮਣੇ ਲਿਜਾ ਕੇ ਬਿਠਾਦਾ ਇਹ ਨਹੀਂ ਜੁੱਗਾਂ ਮੇਰੇ ਨਹੀਂ ਹੋਇਆ ਕਿ ਮੈਂ ਉਸ ਨੂੰ ਕਰਵਾਵਾ ਜਟਾ ਉਸ ਪਾਵਰ ਦਾ ਦੋਹੀ ਹਿੱਸਾ ਪਾਵਰ ਦਾ ਮੈਂ ਹਿੱਸਾ ਐ ਪਰ ਉਸ ਉਹਦੇ ਵਿੱਚ ਫਰੀਮਾ ਉਹਦੇ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦੀ ਮੈਂ ਫੋਟੋ ਫਾਟ ਲੈ ਜਾ ਸਕਦਾ ਤੇ ਵਿੱਚ ਸਾਰੇ ਦੇ ਦਿੱਤੇ ਇਹਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣਾ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨਾਂ ਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਰੁਪਏ ਇਹਨਾਂ ਦੇ ਵਜ਼ੀਰ ਵੀ ਬਣੇ ਸੀ ਐਮਡੀ ਆ ਇਹ ਕਿਸਾਨ ਹੀ ਆ ਜਦ ਉਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਕਿਸੇ ਸੁਣੋ ਪੰਜਾਬੀਆਂ ਦੀ ਵੀ ਕੰਨਾਂ ਦੀ ਗੱਲ ਕਰਦਾ यूपी ਦੇ ਕਿਸਾਨ ਵੀ ਵਜੇਰ ਆ ਸੀਐਮ ਦੀਆਂ ਫੀਸਟੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿੰਮੇਦਾਰ ਆ ਆ ਮੈਂ ਗਰੀਬ ਗੁਰਬਿਆਂ ਚੋਂ ਤੇ ਮੈਂ ਇਕੱਲਾ ਹੀ ਆ ਹਿੰਦੁਸਤਾਨ ਚ ਅੱਜ ਜਿਹੜੀ ਮੇਰੀ ਕਸਟਾ ਨਾ ਇੱਚੋ ਕੁਝ ਬਣਿਆ ਨਹੀਂ ਬੂਟਾ ਸੋ ਖਰੇ ਪਹਿਲਾ ਸਾਲੀਆਂ ਤੇ ਬਣਾ ਦੇ ਆ ਤੁਹਾਡਾ ਭਰਾ ਤੇ ਬਾਕੀ ਉਹੀ ਕਸਟਾ ਜਿਹੜੇ ਜਿੰਨਾਂ ਦੀਆਂ ਜ਼ਮੀਨਾਂ ਆ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝਦੇ ਹਾਂ ਗਾਣਾ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਿਉਂ ਨੋ ਇਹ ਮੇਰੀ ਬਰਾਦਰੀ ਦੇ ਖਿਲਾਫ ਇਸ ਤਰ੍ਹਾਂ ਬਰਦ ਹੌਲੀ-ਹੌਲੀ ਮੈਂ ਖੇਤੀਬਾੜੀ ਦੇ ਕਿਸਾਨਾਂ ਦੇ ਹੱਕ ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਦਰ ਸਾਹਿਬ ਮੇਰੇ ਪਿਤਾ ਜੀ ਅਰਜਨ ਸਿੰਘ ਸ਼ਫੀਕੋ ਅਰਜਨ ਦਾ ਦੂਤ ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ ਜੱਦੀ ਪੁਸ਼ਤੀ ਰੋਲਾ ਕੋਈ ਨਹੀਂ ਮੈਂ ਉਹ ਅਹਿਸਾਨ ਫਰਮ ਮੁਸ਼ਾਹਦੀ ਨਹੀਂਦਾ ਕਿ ਅੱਜ ਐਮਪੀ ਬਣ ਕੇ ਮੈਂ ਤੁਹਾਡੇ ਖਿਲਾਫ ਹੋ ਜਾਾਂ ਦੁੱਖੀ ਦੁੱਖੀ ਦੇ ਬੰਦੇ ਦਿੱਲੀ ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਪੇਂਦੇ ਮੈਂ ਨਹੀਂ ਜੋ ਬੋਲਦਾ ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰਮਗਰ ਤੁਸੀਂ ਅੱਗੇ ਅੱਗੇ ਕਿਸਾਨ ਮਗਰਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ ਅਸੀਂ ਕੋਈ ਗਲਤ ਸ਼ਬਦਾਂ ਨਹੀਂ ਵਰਤੀ ਗੱਲ ਸੁਣੋ ਭਰਾ ਮੇਰਾ ਬੰਦਾ ਡਰੇ ਰੱਬ ਕੋਲੋਂ ਰਬ ਡਰੇ ਜੱਟਾਂ ਕੋਲ ਜੱਟ ਇਕੱਲੇ ਪਟਵਾਰੀ ਤੋਂ ਡਰਦੇ ਹਾਂ ਰਾਜਸਥਾਨੀ ਡਰਦੇ ਮੇਰੀ ਗੱਲ ਸੁਣ ਲਓ ਜੇ ਤੁਸੀਂ ਐਂਦਾ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਮਾਹੀ ਤੇ ਤੁਹਾਨੂੰ ਗੋਟ ਵੀ ਜਾਏ ਨਹੀਂ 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 ਮੈਂ ਕਿਹਾ ਸੀ ਉਹ ਫਰੀਦਕੋਟ ਮੈਂ ਕਿਹਾ ਪੰਜ ਬੰਦੇ ਆ ਜਾਓ ਗਨਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਇਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਤੇ ਉੱਥੇ ਡਾਂਗਾ ਡੋਗੇ ਵਾਵਾ ਤੁਸੀਂ ਵਰਾਉਣ ਲੱਗੇ ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵਜਿਓ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਲੱਗ ਰਹੀ ਨਹੀਂ ਨਹੀਂ ਸਾਡੇ ਕਿ ਵੀਡੀਓ ਦੇਖ ਲਓ ਵੀਡੀਓ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਉਹ ਤਫੇ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਮੈਂ ਕੋਈ ਮੈਂ ਕੋਈ ਬਜ਼ੁਰਗ ਕੋਈ ਗਰਜ਼ਾਵਰ ਤਾਂ ਹੈ ਨਹੀਂ ਦਾਰਾ ਸੋ ਤਾਂ ਹੈ ਨਹੀਂ ਗਾ ਨਾਂ ਮੈਂ ਉਹ ਜੀਦਾ ਰਿਆਂ ਜਿਹੜੇ ਪਹਿਲੇ ਹੁੰਦੇ ਸੀ ਜੱਗੇ ਜੁੱਗੇ ਹੋਣੀ ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਂ ਮੈਂ ਨਹੀਂ ਠੀਕ ਅੱਜ ਵੀ ਤੁਹਾਡੇ ਕੋਲ ਆਏ ਆ ਅਸੀਂ ਡਰ ਜਾਂਦਾ ਮੈਂ ਤੁਹਾਡੀਆਂ ਮਹਿਰੀਆਂ ਜੇ ਅੱਖਾਂ ਦੇਖ ਕੇ ਮੈਂ ਕਹਾਂ ਚਲ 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 ਨਹੀਂ ਕਿਸਾਨ ਇਦਾਂ ਦੇ ਨਹੀਂ ਜਿੱਦਾਂ ਜੋ ਮੇਰੇ ਕੋਲ ਹੁੰਦਾ ਤਸਵੀਰ ਤੁਹਾਡੇ ਸਾਹਮਣੇ ਨਹੀਂ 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 ਮੈਂ ਹਸਾਉਣਾ ਹੈ ਤੁਹਾਨੂੰ ਮੈਨੂੰ ਇਸ ਤੋਂ ਜ਼ਿਆਦਾ ਕੋਈ ਕਿਸਾਨਾਂ ਨੂੰ ਸੁਣਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾਲਾ ਤੇ ਇੱਕ ਬੀਬੀ ਜੀ ਦਾ ਸੈੱਟ ਬਣਾ ਦੁਕਾਨੇ ਗਿਆ ਕਾ ਜੇ ਰੋਟੀ ਖਾਣੀ ਮੈਂ ਕਿਹਾ ਭੁੱਖਾ ਰਹਿ ਲੂੰਗਾ ਉਹਨਾ ਮੈਂ ਇਕੱਲੇ ਨੇ ਆ ਫੇਰ ਮੇਰਾ ਰਿਕਾਰਡ ਬਣਾ ਲਿਆ ਚੰਗੀ ਨੇ 20 ਦੇ ਸੀ ਕਰ ਦੇ ਉਹ ਜੱਟਾਂ ਦਾ ਮੁੰਡਾ ਸਿਕਨੌਸੋ ਗਿੱਲ ਗਿਆ ਕਹਿੰਦਾ ਓਏ ਤੇ ਦੋਸਤ ਕਹਿੰਦੇ ਰਾਂ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਨੂੰ ਫਟਾਫਟ ਰਿਲੀਜ਼ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕਲੈਬੋਰੇਸ਼ਨ ਤੇ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਵੀ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਉਹਨੂੰ ਬਲਾਉਗੇ ਜਿੱਥੇ ਬਲਾਉਗੇ ਮੈਂ ਹਾਜ਼ਰ ਐਂ ਤਾਂ ਪਰ ਐਸੇ ਕੁਝ ਚਾਓ ਸਾਡਾ ਇਹ ਸਵਾਲਨਾਮਾ ਇਹਨੂੰ ਰੱਖ ਕੇ ਤੁਸੀਂ ਪੜਿਓ ਜੀ ਧਿਆਨ ਨਾਲ ਜਿਹੜੀਆਂ ਕੋਈ ਸੜੀਆਂ ਰਹਿ ਗਈਆਂ ਮੰਦਾ ਉਹਨਾਂ ਤੇ ਗੌਰ ਕਰਿਓ ਇਸੇ ਨਾਲ ਮਿਲ ਕੇ ਤੁਸੀਂ ਉਹਨਾਂ ਨੂੰ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋਈ ਜਦੋਂ ਅਸੀਂ ਬੁਲਾਵਾ ਜੋ ਆਏਗਾ ਤੇ ਉਹਨਾਂ ਨੂੰ ਥੋੜਾ ਜਿਹਾ ਅਸੀਂ ਸਾਰੇ ਇਕੱਠੇ ਚਾਹੁੰਦੇ ਆ ਕਿ ਜਿੱਦਾਂ ਲੋਕੇ ਦੇ ਵਿੱਚ ਤੁਸੀਂ ਆਉਣੇ ਇੱਕ ਅਪੀਲ ਤੇ ਕਰਦੇ ਜੀ ਕਿ ਕਿਸੇ ਨਾਲ ਕਿਸੇ ਤੇ ਯਕੀਨ ਕਰਨਾ ਨਹੀਂ ਕੋਈ ਮੈਂ ਜੋ ਸੌ ਗੁਰੂ ਦੀ ਕਹਿ ਦਿੱਤਾ ਕਿ ਨਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਦਿਤਾ ਸਕਦਾ ਜੇ ਮੈਂ ਇਥੇ ਹਿੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਮਾੜੀ ਕਰਤੀ ਰੱਖਦੇ ਉਹ ਛੇਤਰ ਮਾਰ ਕੇ ਭਜਾ ਦੇ ਤੁਸੀਂ ਤੇ ਕਿਸੇ ਨੂੰ ਭਜਾ ਸਕਦਾ ਮੈਨੂੰ ਪਤਾ ਤੇ ਮੈਂ ਵੀ ਭੱਜ ਨਹੀਂ ਮੈਂ ਭੱਜਣ ਵਾਲਾ ਹੈ ਹੀ ਨਹੀਂ ਨਾ ਡਰਪੋਕ ਹੁੰਦਾ ਮੈਂ ਉਹ ਟਕਰਾਅ ਤੋਂ ਮੈਂ ਡਰਦਾ ਬੋਲਦਾ ਕਿੰਨਾ ਹੰਸ ਦੀ ਇਸ ਤਰੀਕੇ ਦਾ ਆ ਰਿਹਾ ਅੱਜ ਪੁਰਾਣੀ ਕਿਸਾਨ ਤੁਹਾਡੀ ਕੈਪਟਨ ਦਾ ਪਹਿਲਾਂ ਲਗਾਤਾਰ ਮੈਂ ਕਿੰਨਾ ਸ਼ੁਗਰ ਤੇ ਰਵਾਜਾਂ ਲੈ ਬਾਪੂ ਐਸ ਸ਼ਕਲ ਚ ਕਿਤੇ ਪਹਿਲਾਂ ਹੀ ਗੱਲ ਬਣਦੀ ਤੇ ਮੈਂਤਦੋਂ ਹੁਣ ਥੋੜਾ ਲੱਗਦਾ ਕਿ ਹੰਸ ਵਾਲਾ ਵਧ ਰਹੀ ਨਹੀਂ ਨਹੀਂ ਮੈਂਤਰਾਜ ਮੈਂਤਰਾਜ ਕੋਈ ਕੁਝ ਹੋਰ ਸੈਂਸ ਵਿੱਚ ਇੱਕ ਰੋਟੋਕੋਲ ਆ ਉਹਨੂੰ ਟਾਈਮ ਨਹੀਂ ਆ ਤਾਂ ਵੀ ਇਹ ਵਾਲੀ ਡੀਸੀ ਦੀ ਟਾਈਮ ਪ੍ਰਾਈਮਿਸਟਰ ਕੋ ਟਾਈਮ ਲੈਣ ਲਈ ਕਿੰਨਾ ਕੁਝ ਮੈਂ ਕੀਤਾ ਹੋ ਤੇ ਕਿੰਨੇ ਦਿਨ ਕਿੰਨਾ ਟਾਈਮ ਮੇਰਾ ਲੱਗਾ ਨੇ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਤਿਆ ਮੈਂ ਕੀ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖਾਂਦਾ ਉਹਨਾਂ ਦਾ ਮੈਂ ਹੈਰਾਨ ਥੋੜੀ ਕਿ ਕਿਰਤ ਘਣ ਥੋੜੀ ਐਸਾਨ ਫਰਮੋਸ਼ ਥੋੜੀ ਮੇਰੇ ਭੈਣਾ ਪਾਈ ਮੇਰੇ ਰਿਕਾਰਡ ਬਣਾਏ ਤੇ ਤਵੇਗਾ ਮੈਂ ਇਹ ਕਰਨਾ ਜੂਗਾ ਅੱਛਾ ਨਹੀਂ ਪਹਿਲੇ ਪਿਛਲਾ ਸੁਣਦਾ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰਤਾ ਕਿੰਤ ਸੀ ਮੇਰੇ ਦੱਸੋ ਇਹ ਤੋਂ ਬਿਤੇ ਕਿਸੇ ਵਜਿਹੇ ਨਹੀਂ ਜੀ ਜਨਪਤ ਸਾਹਿਬ ਨੇ ਮੋਬਾਈਲ ਆਫ ਨਹੀਂ ਨਹੀਂ ਰਾਜੇਵਾਲ ਸਾਹਿਬ ਨਾਲ ਨਹੀਂ ਸਕਲ ਰਾਜੇਵਾਲ ਸਾਹਿਬ ਨਾਲ ਤੇ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਹਾਂ ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ ਉਹ ਤਾਂ ਲਿਸਟ ਮੈਂ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਹੈ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਅਨੌਰੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣ ਨੂੰ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ ਜਿੱਦਾਂ ਹੁਣ ਰਾਜੀਵਾਲ ਸਾਹਿਬ ਜਾਂ ਇੱਕ ਦੋ ਹੋਰ ਲੀਡਰ ਆ ਬੜੀ ਮਚਿਓਰਿਟੀ ਨਾਲ ਬੋਲਦੇ ਆ ਹਨਾ ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬਿਡੇ ਤੁਰਨ ਲੱਗੇ ਆ ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਤੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆਏਗਾ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਦਾਰ ਵੀ ਉੱਥੇ ਦਿੱਲੀ ਪਹੁੰਚ ਗਿਆ ਨਾ ਮੈਂ ਹੁਣ ਓਨੈਸਟੀ ਬੋਲਦਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀ ਬਿਲਕੁਲ ਪ੍ਰਧਾਨ ਮੰਤਰੀ ਨੇ ਵੀ ਸੁਣਿਆ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਆ ਨਾ ਕਿਸੇ ਤੋਂ ਜੀ ਤਸੀਂ ਇੰਨੀ ਸਬਰਥਾ ਬਾਣਿਆ ਤੇ ਅਸੀਂ ਮੰਗੀ ਇਹ ਨਾ ਜੀ ਲੈਣੀ ਆ ਕਿਸੇ ਤੋਂ ਪਰ ਜੀ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਉੱਥੇ ਜਾ ਕੇ ਜੇ ਕਿਸੇ ਪ੍ਰਮੁੱਖਾਂ ਨਾਲ ਚੱਜ ਨਾਲ ਡੀਲ ਕਰੇ ਫੇਰ ਇਹ ਨਾਰੇ ਬਣੇ ਮੇਰਾ ਸਵਾਭਤਾ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ ਸ਼ੰਭੂ ਬਾੜ ਤੇ ਕਿਉਂ ਰੋਕ ਲਿਆ ਫਿਰ ਉੱਥੇ ਦੇਖੋ ਸਾਡਾ ਸ਼ਹਿਰ ਮੇਰੀ ਗੱਲ ਤੇ ਗੌਰ ਨਹੀਂ ਕੀਤਾ ਕਿੱਦਾਂ ਕਿੱਦਾਂ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਂ ਗੌਰ ਮੈਨੂੰ ਤੁਸੀਂ ਮਿਲਣਾ ਹੈ ਜਿਹੜੀ ਸ਼ਬਦਾਵਲੀ ਅੱਛਾ ਮੈਂ ਇੱਕ ਐਗਜ਼ਾਮਪਲ ਜੇ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਇੱਕ ਐਗਜ਼ਾਮਪਲ ਦਿਨੇ ਤੁਸੀਂ ਕਹਿੰਦੇ ਹੰਸਰਾ ਜਹੰਸ ਨੂੰ ਮਿਲਣਾ ਹੈ ਜੀ ਜੀ ਤੇ ਮੈਂ ਕਹਿੰਗਾ ਲੈ ਆਓ ਜੇ ਉੱਥੇ ਖੜੇ ਹੋ ਕੇ ਤੁਸੀਂ ਕਹੋ ਕੁੱਤੇ ਦੇ ਪੁੱਤ ਨੂੰ ਮਿਲਣਾ ਨਹੀਂ ਉਹ ਗਲਤ ਕਰ ਲੈ ਜੀ ਅਸੀਂ ਵੀ ਇਦਾਂ ਕਰਦੇ ਹਾਂ ਗਲਤ ਤੇ ਗੱਲ ਸਮਝ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਮੈਂ ਝੂਠ ਬੋਲਦਾ ਨਹੀਂ ਕਿ ਅਗਲੀ ਗੱਲ ਅਗਲੀ ਗੱਲ ਸਾਡੀ ਸ਼ਰਾਬ ਦੀ ਅਨਸਰ ਹੈ ਵਿੱਚ ਉਹ ਉਹ ਕੰਮ ਖਰਾਬ ਕਰਦੇ ਜੋ ਨਹੀਂ ਤਾਂ ਆਪਾਂ ਨੂੰ ਕੀ ਨੋੜੇ ਉੱਥੇ ਬਹਿਣ ਦੀ ਬਰਤ ਉਹ ਚੱਲ ਕੇ ਆਏਗਾ ਬਿਲਕੁਲ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਹਾਂ ਬਿਲਕੁਲ ਇੱਥੇ ਲਕੀਨਪੁਰ ਕੀਨੀ ਦੇ ਵਿੱਚ ਅਜੇ ਮਿਸਰਾ ਟੈਣੀ ਦੀ ਬੇਟੀ ਨੇ ਕਿਸਾਨਾਂ ਦੇ ਉੱਪਰ ਗੱਡੀ ਚ ਚੜਾਈ ਸੀ ਹਾਂਜੀ ਮੋਦੀ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵੱਟਿਆ ਉਹ ਟੈਣੀ ਹਾਂਜੀ ਜਿਹਨੇ ਮੁੰਡੇ ਨੇ ਗੱਡੀ ਚ ਹਾਂਜੀ ਹਾਂਜੀ ਉਸੇ ਵਿੱਚ ਉਹਨਾਂ ਨੂੰ ਟਿਕਟ ਦੇ ਕੇ ਨਵੱਟਿਆ ਮੁੰਡਾ ਤਾਂ ਅੰਦਰ ਹੈ ਹਾਂਜੀ ਅਜਿਹਾ ਮਿਸਰਾਂ ਪੈਣੀ ਜਿਹੜੇ ਉਹਨਾਂ ਦੇ ਫਾਦਰ ਸੀਗੇ ਹਾਂਜੀ ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਹੈ ਗੱਡੀ ਚੜਾਈ ਹੈ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਹੈ ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ ਪਰ ਉਹਦੇ ਉਲਟ ਹੋਇਆ ਮੋਦੀ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਇਹ ਦੇਖੋ ਬਹੁਤ ਗੈਰ ਇਨਸਾਨੀ ਬਤੀਰਾ ਹੈ ਕੋਈ ਪ੍ਰੋਟੈਸਟ ਕਰ ਰਿਹਾ ਜਿਹਾ ਕੋਈ ਸੌਦੀ ਤੇ ਕਾਰ ਚੜਾ ਦੇਣੀ ਕੁੱਤਾਂ ਦੇ ਮਾਰਨ ਦਾ ਦੁੱਖ ਉਹਨਾਂ ਨੂੰ ਪਤਾ ਜਿੰਨੇ ਜਿਨ੍ਹਾਂ ਨਾਲ ਜੀਂਦੇ ਕਿੰਦੇ ਆਲਮਾ ਪੁੱਤਰ ਮੋਏ ਨਹੀਂ ਭੁੱਲਦੇ ਪਰ ਉਹ ਕੇ ਮਾਰ ਨਹੀਂ ਸਕਦੇ ਉਹ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ ਉਸ ਜਿਹੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ ਆਪਾਂ ਡੰਗਰ ਹੈ ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਹੈ ਉਹ ਇੱਥੇ ਮੈਂ ਤੁਹਾਡੇ ਨਾਲ ਸੈਨਾ 490 ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ ਹਰਿਆਣਾ ਤੋਂ ਉਸ ਨੇ ਚੁੱਕ ਕੇ ਲੈ ਜਾ ਕੇ ਕੁੱਤ-ਕੁੱਤ ਕੇ ਉਹਨਾਂ ਨੂੰ किसी की अख चलेगी लत चलेगी किसी की बह चलेगी बहुत तशद ट्रैक्टर भले गए क्यों जो टी टाइप मैं सवाल यह सवाल मैन करना नहीं पड़ता मैं तो भरावों जी बैठा खैर ही मना देखो मैं लहजा नहीं बदलता ਉੱਚ ਬਿਲਕੁਲੀ ਡਰ ਜਾਊਗਾ ਇੱਥੇ ਇੱਧਰ ਡਰ ਜਾਊਗਾ ਨਾ ਨਾ ਉਸੇ ਸਕਿੱਲ ਤੋਂ ਆਪਣੇ ਘਰ ਬੋਲਣਾ ਉਸੇ ਸਕਿੱਲ ਤੋਂ ਮੀਡੀਆ ਤੋਂ ਉਸੇ ਸਕਿੱਲ ਤੋਂ ਪਾਰ ਮੈਂ ਉਹਦੋਂ ਕਹਾ ਨਹੀਂ ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ ਪਹਿਲੀ ਮੀਟਿੰਗ ਸੀ ਉੱਥੇ ਮਨਿਸਟਰ ਬੈਠੇ ਸੀ ਉਹ ਵੀਡੀਓ ਵਾਇਰਲ ਹੋਈ ਸੀ ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੇ ਸਾਨੂੰ ਪੁੱਛੀਂਦੇ ਆਹ ਜਿਹੜੀ ਤੁਹਾਡੇ ਖੈਰ ਖਵਾਈਆਂ ਜਮੀਨਾਂ ਦੇ ਮਾਲਕ ਹੈ ਇਹਨਾਂ ਨੂੰ ਨਹੀਂ ਸੀ ਪਤਾ ਕੋਈ ਸੰਗੀਤ ਦਾ ਬਿੱਲ ਬਣਾਓ ਮੈਨੂੰ ਪੁੱਛੋ ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆ ਤਾਂ ਸਿੰਧਰਾਂ ਦੀ ਜ਼ਿੰਦਗੀ ਬਦਲ ਦਊਗਾ ਇਹ ਹੱਸਾ ਬੈਲ ਤੇ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ ਮੈਂ ਕਿ ਤੁਹਾਨੂੰ ਉਹਨੇ ਫੂਕ ਦਿੱਤੀ ਤੁਸੀਂ ਓਕੇ ਕਰਤਾ ਤੇ ਜੇ ਮੈਂ ਬੈਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛੇਤਰ ਪੈਣਗੇ ਤਾਂ ਮੈਂ ਭੱਜ ਜਾਵਾਂਗਾ ਵੀ ਗਵਈਓ ਨਾ ਮੈਂ ਤੇ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨਣਾ ਤੁਹਾਡੇ ਨਾਲ ਇਹ ਹੋਈ ਜੋ ਹੋਰ ਨਾ ਸੀ ਨਹੀਂ ਸਮਝਾਉਣ ਜਾਣਾ ਮੈਂ ਕਿ ਮੈਂ ਦੇ ਕੋਈ ਨਾ ਕੋਫਲੇ ਤੋਂ ਬੰਦਦਾ ਹੁੰਨਾ ਨਾ ਮੈਂ ਬੋਲਿਆ ਨਾ ਮੈਂ ਆ ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਨਹੀਂ ਕਿਹਾ ਸੀ ਜਿੱਦ ਪੀ ਲਿਆ ਕਿ ਮੇਰੀ ਉਧਰ ਜ਼ੁਬਾਨ ਦੱਬੀ ਮੈਂ ਕਿ ਮੇਰੀ ਜੀਬ ਵੱਢ ਦਿਓ ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਤੇਰੀ ਜ਼ਿੰਦਗੀ ਜਦੋਂ ਦਾ ਮੈਂ ਐਮਪੀ ਬਣਿਆ ਹੁਣ ਵੀ ਹੈਗਾ ਜੇ ਅੰਤੀਜਨੀ ਦੇ ਨਵੀਂ ਸ਼ੇਰ ਸਰਦਾਰ ਨਹੀਂ ਬਣਿਆ ਤੇ ਜੇ ਮੇਰੇ ਮੂੰਹ ਕੋ ਕਢਾ ਲਵੇ ਚਾਹੇ ਮੈਨੂੰ ਵਜ਼ੀਰੀਆਂ ਦੇ ਦੋ ਚਾਹੇ ਮੇਰੀ ਟਿਕਟ ਕੈਨਸਲ ਕਰ ਦੋ ਚਾਹੇ ਟਿਕਟ ਦੇ ਦੋ ਮੈਂ ਨਹੀਂ ਆਪਣੇ ਲੋਕਾਂ ਦੇ ਖਿਲਾਫ ਕਦੀ ਬੋਲੀ ਤੇ ਮੈਨੂੰ ਉਸ ਇੱਕੋ ਰਸੇ ਨਾਲ ਤੋੜ ਬਾਰੇ ਉਸ ਜਿਮਾ ਅੱਜ ਵੀ ਮੈਂ ਮੰਨਦਾ ਤੇ ਜਿਹੜੀ ਗੁਰੂ ਆਲ ਜਮਾਲ ਸਿੰਘ ਜੀ ਪਹਿਲਾਂ ਅੰਮ੍ਰਿਤਧਾਰੀਆਂ ਦੀ ਜਮਾਤ ਚ ਜਥੇਦਾਰ ਬਣਿਆ ਉੱਥੇ ਕਿਹਦੇ ਮੈਨਾਂ ਘੱਟ ਕੀ ਸੀ ਉਹ ਮੇਰਾ ਸਾਰਾ ਕੁਝ ਵਕਾਤਾ ਉਹ ਕਿਥੇ ਗੱਡੀਆਂ ਤਾਰਾ ਕੋਟੀਆਂ ਦਾ ਮਾਲਕ ਸੀ ਸੜਕ ਤੇ ਆ ਗਿਆ ਸੀ ਉਹ ਪਾਰਟੀ ਨੇ ਵੀ ਮੇਰੇ ਨਾਲ ਇਦਾਂ ਕੀਤਾ ਫਿਰ ਕਾਂਗਰਸ ਨੇ ਆਖਿਰ ਤੈਨੂੰ ਰਾਜ ਸਭਾ ਜਿੱਨੇ ਜਿਉਂ ਮੈਂ ਲੱਗਾ ਕੈਂਪੇਨ ਕਰਨ 2 ਦਿਨ ਪਹਿਲਾਂ ਉਹਦੇ ਨੇ ਕੈਨਸਲ ਕਰ ਦਿੱਤੀ ਤੇ ਫਿਰ ਹੁਣ ਮਰਦੀ ਨੇ ਅੱਖ ਚਬਿਆ ਨਹੀਂ ਮੈਂ ਹਾਰ ਕੇ ਜੇਤ ਨਾਲ ਲੱਗਿਆ ਦਿੱਲੀ ਬੋਲਣ तकरीबन ਸਾਡੇ 700 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਪੁੱਤੇ ਜੋ ਅੱਜ ਵੀ ਚੱਲ ਰਹੇ ਆ ਉਹ ਕਿਉਂ ਨਹੀਂ ਵਾਪਸ ਜਾਂ ਕੈਨਸਲ ਕਿਉਂ ਨਹੀਂ ਦਿੱਤੇ ਉਹ ਦੇ ਲੀ ਜੇ ਮੇਰੀ ਡਿਊਟੀ ਲਾਓਗੇ ਫਿਰ ਮੈਨੂੰ ਤੇ ਯਕੀਨ ਜ਼ਰੂਰ ਦੇ ਮੈਂ ਤੁਹਾਡਾ ਜੇ ਮੈਂ ਗੱਲ ਨਾ ਏਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਫੇਰ ਤੁਸੀਂ ਸਰਕਲ ਨੂੰ ਕਰਦੇ ਮੈਂ ਏਦਾਂ ਹੀ ਤੁਹਾਡੀ ਗੱਲ ਪਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਚਾ ਸਕਦਾ ਜਿਹਨੂੰ ਵਜੀਰੀਆਂ ਦਾ ਲਾਲਚ ਹੈ ਜਾਂ ਟਿੰਟਾਂ ਦਾ ਲਾਲਚ ਹੈ ਉਹ ਨਹੀਂ ਪਚਾ ਸਕਦਾ ਜੇ ਮੈਂ